ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ ਜੀ। ਇੱਕ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ ਜੀ, 50 ਗਜ ਦੀ ਛੋਟੀ ਜੀ ਕੋਠੀ, ਡਬਲ ਸਟੋਰੀ ਕਾਰਨਰ ਦੀ ਜੀ। ਗੁਰੂ ਕੀ ਨਗਰੀ ਪੁਲਿਸ ਲਾਈਨ ਦੇ ਸਾਹਮਣੇ ਬਹੁਤ ਹੀ ਵਧੀਆ ਮਕਾਨ ਬਣਿਆ ਜੀ, ਛੋਟਾ ਜਿਹਾ। ਬੈੱਡਰੂਮ, ਕਿਚਨ, ਬਾਥਰੂਮ। ਆ ਕਿਚਨ ਦਾ ਦੇਖ ਹੀ ਰਹੇ ਤੁਸੀਂ, ਕੱਪਬੋਰਡ ਦਾ ਕੰਮ ਹੋਇਆ ਵਾ। ਇਹਦੀ ਡਿਮਾਂਡ ਹੈਗੀ ਜੀ 15 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਹੀ ਸੋਹਣਾ ਬੈੱਡਰੂਮ ਦੇ ਵਿੱਚ ਕੱਪਬੋਰਡ ਦਾ ਕੰਮ ਹੋਇਆ ਜੀ। ਸਾਡੀ ਵੀਡੀਓ ਨੂੰ YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਕੋਲੇ ਸਾਡੀ ਵੀਡੀਓ ਪਹੁੰਚ ਸਕੇ। ਤੁਹਾਨੂੰ ਉੱਪਰਲਾ ਪੋਰਸ਼ਨ ਵੀ ਦਿਖਾਉਣੇ ਆ ਜੀ। ਬਹੁਤ ਹੀ ਸੋਹਣਾ ਉੱਪਰਲਾ ਪੋਰਸ਼ਨ ਦਾ ਇੱਕ ਬੈੱਡਰੂਮ, ਬਾਥਰੂਮ, ਕਿਚਨ ਬਣਿਆ ਵਾ ਜੀ। ਆ ਦਿਖਾਉਣੇ ਆ ਤੁਹਾਨੂੰ। ਆ ਜਾਓ ਫਿਰ ਆਪਾਂ ਉੱਪਰ ਚੱਲਦੇ ਹਾਂ ਜੀ। ਉੱਪਰਲਾ ਪੋਰਸ਼ਨ ਆ ਗਿਆ ਜੀ। ਬਹੁਤ ਹੀ ਵਧੀਆ ਉੱਪਰਲਾ ਪੋਰਸ਼ਨ ਬਣਿਆ ਜੀ। ਆ ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ ਜੀ, ਇਹ ਤੇ ਤੁਸੀਂ ਫੋਨ ਕਰ ਸਕਦੇ ਆ। ਕਿਸੇ ਵੀਰ ਭਰਾ ਨੇ ਆਪਦੀ ਕੋਠੀ ਦੀ ਐਡ ਕਰਾਉਣੀ ਹੋਵੇ, ਖਰੀਦਣਾ ਹੋਵੇ, ਵੇਚਣਾ ਹੋਵੇ, ਤਾਂ ਅਸੀਂ ਐਡ ਦਾ ਕੋਈ ਵੀ ਪੈਸਾ ਨਹੀਂ ਲੈਂਦੇ ਜੀ। ਬਾਕੀ ਆ ਤੁਸੀਂ ਦੇਖ ਹੀ ਰਹੇ ਜੀ, ਉੱਪਰ ਬੈੱਡਰੂਮ ਹੈ, ਲੌਬੀ ਹੈ। ਆ ਬੈੱਡਰੂਮ ਆ ਗਿਆ ਜੀ। ਬੈੱਡਰੂਮ ਦੇ ਉੱਪਰ ਕੱਪਬੋਰਡ ਦਾ ਕੰਮ ਨਹੀਂ ਹੋਇਆ ਜੀ, ਥੱਲੇ ਕੱਪਬੋਰਡ ਦਾ ਕੰਮ ਹੋਇਆ ਵਾ ਜੀ। ਆ ਦੇਖ, ਚਲੋ ਫਿਰ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਨਵੀਂ ਦੇ ਵਿੱਚ।